ਲਓ ਜੀ, ਕਰਨਲ ਬਾਠ ਮਾਮਲੇ ਦੇ ਵਿੱਚ ਇੱਕ ਵੱਡੀ ਅਪਡੇਟ ਲੈ ਕੇ ਮੁੜ ਤੁਹਾਡੇ ਮੁਖਾਤਬ ਹੋ ਚੁੱਕੇ ਹਾਂ ਤੇ ਇਸ ਖਬਰ ਦੇ ਵਿੱਚ ਤਮਾਮ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾਣਗੀਆਂ ਕਿ ਕਿਸ ਤਰੀਕੇ ਦੇ ਨਾਲ ਕਰਨਲ ਬਾਠ ਦਾ ਕੁੱਟਮਾਰ ਦਾ ਉਹ ਮਾਮਲਾ ਹਾਈ ਕੋਰਟ ਦੇ ਵਿੱਚ ਪੁੱਜਾ ਸੀ ਤੇ ਹਾਈ ਕੋਰਟ ਦੇ ਵਿੱਚੋਂ ਪੰਜਾਬ ਪੁਲਿਸ ਨੂੰ ਤਿੱਖੇ ਸਵਾਲ ਪੁੱਛ ਲਏ ਗਏ ਨੇ। ਉਹ ਕਿਹੜੇ ਸਵਾਲ ਨੇ, ਕਿਸ ਤਰੀਕੇ ਦੇ ਨਾਲ ਪੁੱਛੇ ਗਏ ਤੇ ਪੁੱਛੇ ਗਏ ਸਵਾਲਾਂ ਦੇ ਜਵਾਬ ਦੇ ਵਿੱਚ ਕੀ ਓਨੀ ਠੋਸਤਾ ਮਹਿਸੂਸ ਕੀਤੀ ਗਈ ਜਿਵੇਂ ਆਪਣਾ ਪੱਖ ਪੇਸ਼ ਕਰਦੀ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਪੁਲਿਸ ਨਜ਼ਰ ਆਈ ਸੀ, ਪੰਜਾਬ ਪੁਲਿਸ ਪ੍ਰਸ਼ਾਸਨ ਨਜ਼ਰ ਆਇਆ ਸੀ, ਉਸ ਤਰੀਕੇ ਦੇ ਨਾਲ ਇਹ ਗੱਲਬਾਤ ਹੋਈ ਕੀ ਹੈ, ਤਮਾਮ ਜਾਣਕਾਰੀਆਂ ਤੁਹਾਡੇ ਨਾਲ ਇਸ ਖਬਰ ਦੇ ਵਿੱਚ ਸਾਂਝੀਆਂ ਕੀਤੀਆਂ ਜਾਣਗੀਆਂ। ਕਰਨਲ ਕੁੱਟਮਾਰ ਮਾਮਲੇ ਦੇ ਬਾਰੇ ਤਮਾਮ ਪੰਜਾਬੀਆਂ ਨੂੰ ਪਤਾ ਹੈ, ਤਮਾਮ ਵੱਖ-ਵੱਖ ਉਹ ਲੋਕਾਂ ਨੂੰ ਪਤਾ ਹੈ ਜਿਨ੍ਹਾਂ ਦੇ ਵੱਲੋਂ ਖਬਰਾਂ ਦੇ ਉੱਪਰ ਰੀਣ ਤੋਂ ਜ਼ਿਆਦਾ ਧਿਆਨ ਦਿੱਤਾ ਜਾਂਦਾ ਹੈ। ਸੋ ਹਾਈ ਕੋਰਟ ਦੇ ਵਿੱਚ ਇਹ ਮਾਮਲਾ ਪੁੱਜਾ ਸੀ। ਪੀੜਤ ਪਰਿਵਾਰ ਦੇ ਵੱਲੋਂ, ਕਰਨਲ ਬਾਠ ਦੇ ਪਰਿਵਾਰ ਦੇ ਵੱਲੋਂ, ਖਾਸ ਤੌਰ ਦੇ ਉੱਪਰ ਉਹਨਾਂ ਦੀ ਪਤਨੀ ਦੇ ਵੱਲੋਂ ਇਹ ਮੰਗ ਚੱਕੀ ਜਾ ਰਹੀ ਹੈ ਕਿ ਭਾਈ ਇਸ ਦੀ ਸੀਬੀਆਈ ਜਾਂਚ ਹੋਣੀ ਚਾਹੀਦੀ ਹੈ। ਅਸੀਂ ਕਿਸੇ ਵੀ ਤਰੀਕੇ ਦੇ ਨਾਲ ਕਹਿੰਦੇ ਪੁਲਿਸ ਪ੍ਰਸ਼ਾਸਨ ਦੇ ਉੱਪਰ ਯਕੀਨ ਕਰ ਹੀ ਨਹੀਂ ਸਕਦੇ, ਕਿਸੇ ਵੀ ਤਰੀਕੇ ਦੇ ਨਾਲ ਸਾਡੇ ਯਕੀਨ ਲਾਇਕ ਇਹ ਪ੍ਰਣਾਲੀ ਜਿਹੜੀ ਆ ਬਚੀ ਨਹੀਂ ਹੈ। ਇਸ ਕਰਕੇ ਉਹਨਾਂ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਸੀਬੀਆਈ ਦੀ ਜਾਂਚ ਦੀ ਮੰਗ ਕੀਤੀ ਜਾ ਰਹੀ ਹੈ। ਇਸ ਮੰਗ ਨੂੰ ਲੈ ਕੇ ਪਿਛਲੇ ਦਿਨਾਂ ਦੇ ਵਿੱਚ ਵੀ ਵੱਡੇ ਪੱਧਰ ਦੇ ਉੱਪਰ ਉਹਨਾਂ ਦੇ ਵੱਲੋਂ ਰੋਸ ਪ੍ਰਦਰਸ਼ਨ, ਧਰਨਾ ਪ੍ਰਦਰਸ਼ਨ ਕੀਤਾ ਗਿਆ, ਪਰ ਇਸ ਦੇ ਬਾਵਜੂਦ ਇਹ ਮਾਮਲਾ ਹੁੰਦਾ ਹੁੰਦਾ ਹਾਈ ਕੋਰਟ ਤੱਕ ਪਹੁੰਚਦਾ ਤੇ ਮਾਣਯੋਗ ਹਾਈ ਕੋਰਟ ਦੇ ਵੱਲੋਂ ਅੱਜ ਤਿੱਖੇ ਤੇ ਕਰਾਰੇ ਸਵਾਲ ਜਿਹੜੇ ਨੇ ਪੁਲਿਸ ਪ੍ਰਸ਼ਾਸਨ ਨੂੰ ਪੁੱਛ ਲਏ ਗਏ ਨੇ। ਸਭ ਤੋਂ ਪਹਿਲਾਂ ਤਾਂ ਉਹਨਾਂ ਨੇ ਪੱਖ ਜਾਣਨ ਦੀ ਕੋਸ਼ਿਸ਼ ਕੀਤੀ ਹੈ ਕਿ ਭਾਈ ਇਹ ਦੱਸਿਆ ਜਾਵੇ ਕਿ ਐਫ ਆਈ ਆਰ ਇੰਨੇ ਲੇਟ ਸਮੇਂ ਦੇ ਵਿੱਚ ਕਿਉਂ ਹੋਈ ਹੈ, ਅੱਠ ਦਿਨ ਦਾ ਸਮਾਂ ਤੁਹਾਨੂੰ ਕਿਉਂ ਲੱਗਾ ਕਿ ਤੁਹਾਡੇ ਵੱਲੋਂ ਐਫ ਆਈ ਆਰ ਦਰਜ ਹੀ ਨਹੀਂ ਕੀਤੀ ਗਈ। ਜ਼ੀਰੋ ਐਫ ਆਈ ਆਰ ਦਰਜ ਕੀਤੀ ਗਈ, ਉਸ ਦੇ ਵਿੱਚ ਨਾਮ ਨਹੀਂ ਪਾਇਆ ਗਿਆ। ਜਦੋਂ ਨਾਮ ਪਾਇਆ ਗਿਆ ਤਾਂ ਉਸ ਵਕਤ ਬਹੁਤ ਸਾਰੀਆਂ ਚੀਜ਼ਾਂ ਇਸ ਤਰੀਕੇ ਦੱਸੀਆਂ ਗਈਆਂ ਕਿ ਭਾਈ ਜਿਵੇਂ ਇਹਨਾਂ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਕੁੱਟਿਆ ਨਾ ਗਿਆ ਹੋਵੇ, ਉਹਨਾਂ ਦੇ ਨਾਲ ਕਿਸੇ ਤਰੀਕੇ ਦੀ ਕੋਈ ਖੈਬੜਬਾਜੀ ਕੀਤੀ ਗਈ ਹੋਵੇ। ਹਾਲਾਂਕਿ SSP Nanak Singh ਹੋਰਾਂ ਦੇ ਵੱਲੋਂ ਤੁਰੰਤ ਪ੍ਰਭਾਵ ਦੇ ਅਧੀਨ ਕਾਰਵਾਈਆਂ ਕਰਦੇ ਹੋਏ ਇਹ ਜ਼ਰੂਰ ਕੀਤਾ ਗਿਆ ਸੀ ਕਿ ਉਹਨਾਂ ਤਮਾਮ ਮੁਲਾਜ਼ਮਾਂ ਨੂੰ ਕਹਿ ਲਈਏ ਕਿ ਉਹਨਾਂ ਦੇ ਅਹੁਦਿਆਂ ਦੇ ਉੱਪਰੋਂ ਜਾਂ ਫਿਰ ਉਹਨਾਂ ਨੂੰ ਜਿਸ ਤਰੀਕੇ ਸਸਪੈਂਡ ਕਰ ਦਿੱਤਾ ਗਿਆ ਸੀ, ਉਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਕਿਤੇ ਨਾ ਕਿਤੇ ਇਸ ਪੀੜਤ ਪਰਿਵਾਰ ਦੇ ਮਨ ਦੇ ਉੱਪਰ ਇਹ ਪ੍ਰਭਾਵ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਕਿ ਸ਼ਾਇਦ ਪੁਲਿਸ ਦੇ ਵੱਲੋਂ ਕਾਰਵਾਈ ਕਰ ਦਿੱਤੀ ਗਈ ਹੈ। ਪਰ ਇੱਕ ਮੌਜੂਦਾ ਸਿਟਿੰਗ ਕਰਨਲ ਹੋਣ ਦੇ ਨਾਤੇ ਵੱਡੇ ਪੱਧਰ ਦੇ ਉੱਪਰ ਇਸ ਖਬਰ ਦਾ ਉਜਾਗਰ ਹੋਣਾ, ਨਾਲ ਦੀ ਨਾਲ ਮੀਡੀਆ ਪ੍ਰਭਾਵ ਪੈਣਾ, ਨਾਲ ਦੀ ਨਾਲ ਵੱਡੇ ਪੱਧਰ ਦੇ ਉੱਪਰ ਧਰਨੇ ਪ੍ਰਦਰਸ਼ਨ, ਰੋਸ ਪ੍ਰਦਰਸ਼ਨ ਹੋਣੇ ਤੇ ਸਾਬਕਾ ਫੌਜੀਆਂ ਦੇ ਵੱਲੋਂ ਇਹਨਾਂ ਦੇ ਹੱਕ ਦੇ ਵਿੱਚ ਆ ਕੇ ਖੜ ਜਾਣਾ ਇਸ ਮਾਮਲੇ ਨੂੰ ਵਧਾਉਣ ਦੇ ਪਿੱਛੇ ਵਜ੍ਹਾ ਬਣਿਆ ਸੀ। ਸੋ ਇਹ ਮਾਮਲਾ ਜਿਸ ਤਰੀਕੇ ਹਾਈ ਕੋਰਟ ਦੇ ਵਿੱਚ ਪਹੁੰਚਿਆ, ਹਾਈ ਕੋਰਟ ਦੇ ਵੱਲੋਂ ਐਫ ਆਈ ਆਰ ਦੇ ਵਿੱਚ ਦੇਰੀ ਦੀ ਗੱਲ ਪੁੱਛੀ ਗਈ। ਐਸਐਸਪੀ ਬਾਠ ਹੋਰਾਂ ਨੂੰ ਪੁੱਛਿਆ ਗਿਆ ਕਿ ਭਾਈ ਤੁਹਾਡੀਆਂ ਕਾਰਗੁਜ਼ਾਰੀਆਂ ਵੀ ਵੱਡੇ ਸਵਾਲਾਂ ਦੇ ਘੇਰੇ ਦੇ ਵਿੱਚ ਆਈਆਂ ਨੇ, ਉਹਦੇ ਬਾਰੇ ਜਾਣਕਾਰੀਆਂ ਦਿੱਤੀਆਂ ਜਾਣ, ਤਾਂ ਉਸ ਦੇ ਬਾਬਤ ਵੀ ਐਸਐਸਪੀ ਬਾਠ ਜਿਹੜੇ ਨੇ, SSP Nanak Singh ਜਿਹੜੇ ਨੇ, ਉਹਨਾਂ ਦੇ ਵੱਲੋਂ ਕਿਸੇ ਤਰੀਕੇ ਦੇ ਨਾਲ ਕੋਈ ਠੋਸ ਜਵਾਬ ਨਹੀਂ ਦਿੱਤਾ ਗਿਆ, ਜਿਸ ਤੋਂ ਬਾਅਦ ਹਾਈ ਕੋਰਟ ਦੇ ਵੱਲੋਂ ਹੁਣ ਸਮਾਂ ਦੇ ਦਿੱਤਾ ਗਿਆ ਹੈ। ਇਸ ਦਿੱਤੇ ਗਏ ਸਮੇਂ ਦੇ ਵਿੱਚ ਉਹਨਾਂ ਨੇ ਕਾਲ ਡਿਟੇਲਸ ਵੀ ਮੰਗਵਾਈਆਂ ਨੇ ਕਿ ਕਿਹਦੇ ਕਿਹਦੇ ਨਾਲ ਕਦੋਂ ਕਦੋਂ ਕਿੰਨੀ ਕਿੰਨੀ ਗੱਲ ਹੋਈ ਹੈ, ਇਹਦੀ ਡਿਟੇਲ ਦਿੱਤੀ ਜਾਵੇ। ਐਫ ਆਈ ਆਰ ਦੇ ਵਿੱਚ ਦੇਰੀ ਕਿਉਂ ਹੋਈ ਹੈ, ਇਸ ਦੇ ਬਾਬਤ ਜਦੋਂ ਸਵਾਲ ਮਾਣਯੋਗ ਪੰਜਾਬ ਹਰਿਆਣਾ ਹਾਈਕੋਰਟ ਦੇ ਵੱਲੋਂ ਪੁੱਛਿਆ ਗਿਆ ਤਾਂ ਉਸ ਵਕਤ ਪੁਲਿਸ ਦਾ ਪੱਖ ਇਹ ਸੀ ਕਿ ਭਾਈ ਇਧਰ ਕਿਸਾਨਾਂ ਵਾਲਾ ਮਸਲਾ ਵੀ ਚੱਲ ਰਿਹਾ ਸੀ, ਤਾਂ ਕਰਕੇ ਐਫ ਆਈ ਆਰ ਦੇ ਵਿੱਚ ਦੇਰੀ ਹੋਈ ਹੈ। ਨਾਲ ਹੀ ਮਾਣਯੋਗ ਹਾਈ ਕੋਰਟ ਦੇ ਵੱਲੋਂ ਇਹ ਜਿਹੜਾ ਸਵਾਲ ਪੁੱਛ ਲਿਆ ਗਿਆ ਕਿ ਭਾਈ ਤੁਹਾਡੇ ਵੱਲੋਂ ਜੇਕਰ ਇਸ ਐਫ ਆਈ ਆਰ ਦੇ ਵਿੱਚ ਦੇਰੀ ਕੀਤੀ ਗਈ ਹੈ ਤਾਂ ਫਿਰ ਉਸ ਦਿਨ ਕਿੰਨੀਆਂ ਐਫ ਆਈ ਆਰਸ ਨੇ ਜਿਹੜੀਆਂ ਪੰਜਾਬ ਦੇ ਵਿੱਚ ਦਰਜ ਹੋਣੀਆਂ ਚਾਹੀਦੀਆਂ ਸੀ ਤੇ ਉਹ ਦਰਜ ਨਹੀਂ ਹੋਈਆਂ, ਕਿ ਉਸ ਦੇ ਪਿੱਛੇ ਵੀ ਕਿਸਾਨਾਂ ਦਾ ਮਸਲਾ ਜਿਹੜਾ ਤੁਸੀਂ ਕਹਿ ਰਹੇ ਹੋ ਉਹੀ ਕਾਰਨ ਬਣਿਆ ਹੈ? ਸੋ ਇਸ ਤਰੀਕੇ ਦੇ ਨਾਲ ਕਰਾਰੀਆਂ ਫਟਕਾਰਾਂ ਜਿਹੜੀਆਂ ਨੇ ਇਸ ਮਾਮਲੇ ਦੇ ਵਿੱਚ ਅੱਜ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਪੰਜਾਬ ਪੁਲਿਸ ਪ੍ਰਸ਼ਾਸਨ ਨੂੰ ਵੱਡੇ ਸਵਾਲਾਂ ਦੇ ਘੇਰੇ ਦੇ ਵਿੱਚ ਲੈਂਦੇ ਹੋਏ ਪਾਈਆਂ ਗਈਆਂ ਨੇ। ਸੋ ਇਸ ਤਮਾਮ ਮਸਲੇ ਮੁਫਾਦ ਦੇ ਵਿੱਚ ਕਰਨਲ ਬਾਠ ਹੋਰਾਂ ਦਾ ਪਰਿਵਾਰ ਜਿਹੜਾ ਜਾਂ ਫਿਰ ਪੀੜਤ ਪਰਿਵਾਰ ਜਿਹੜਾ, ਉਹਦੇ ਵੱਲੋਂ ਅਜੇ ਵੀ ਮੰਗ ਕੀਤੀ ਜਾ ਰਹੀ ਹੈ ਕਿ ਸੀਬੀਆਈ ਜਾਂਚ ਹੋਣੀ ਚਾਹੀਦੀ ਹੈ। ਕਿਸੇ ਵੀ ਤਰੀਕੇ ਦੇ ਨਾਲ ਪੁਲਿਸ ਪ੍ਰਸ਼ਾਸਨ ਦੀਆਂ ਕਾਰਵਾਈਆਂ ਦੇ ਉੱਪਰ ਉਹਨਾਂ ਨੂੰ ਕਦਾਚਿਤ ਵੀ ਯਕੀਨ ਬਿਲਕੁਲ ਨਹੀਂ ਹੈ। ਮਨਫੀ ਤੌਰ ਦੇ ਉੱਪਰ ਉਹ ਕਹਿੰਦੇ ਨੇ ਕਿ ਭਾਈ ਇਹਨਾਂ ਦੇ ਵੱਲੋਂ ਕਾਰਵਾਈਆਂ ਦੇ ਵਿੱਚ ਟਰਾਂਸਪੇਰੈਂਸੀ, ਪਾਰਦਰਸ਼ਤਾ ਰੱਖੀ ਜਾਏਗੀ। ਸੋ ਇਹ ਮਾਮਲਾ ਜਿਹੜਾ ਹੈ ਹੁਣ ਹਾਈ ਕੋਰਟ ਦੇ ਵਿੱਚੋਂ ਹੁੰਦਾ ਹੋਇਆ ਪੰਜਾਬ ਪੁਲਿਸ ਪ੍ਰਸ਼ਾਸਨ ਦੇ ਉੱਪਰ ਵੱਡੇ ਸਵਾਲਾਂ ਦਾ ਭਾਰ ਪਾਉਂਦਾ ਨਜ਼ਰ ਆ ਰਿਹਾ ਹੈ। ਇਸ ਸਵਾਲਾਂ ਦੇ ਭਾਰ ਦੇ ਦੌਰਾਨ ਪੰਜਾਬ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਜਵਾਬ ਹਾਈ ਕੋਰਟ ਦੇ ਵਿੱਚ ਜਿਹੜੇ ਦਿੱਤੇ ਗਏ ਉਹ ਵੀ ਤੁਹਾਡੇ ਨਾਲ ਸਾਂਝੇ ਕੀਤੇ ਨੇ, ਤੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਜਵਾਬ ਦਿੱਤੇ ਜਾਣਗੇ ਇਸ ਦੇ ਬਾਰੇ ਤੁਸੀਂ ਕੀ ਸੋਚਦੇ ਵਿਚਾਰਦੇ ਹੋ? ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਸਾਂਝੀ ਜ਼ਰੂਰ ਕਰਨਾ ਤੇ ਇਸ ਖਬਰ ਨੂੰ ਵੱਧ ਤੋਂ ਵੱਧ ਸਾਂਝਾ ਵੀ ਜ਼ਰੂਰ ਕਰ ਦੇਣਾ, ਸ਼ੇਅਰ ਵੀ ਜ਼ਰੂਰ ਕਰ ਦੇਣਾ ਤਾਂ ਕਿ ਹੋਰਨਾਂ ਲੋਕਾਂ ਤੱਕ ਵੀ ਪੁਖਤਾ ਜਾਣਕਾਰੀਆਂ ਭਰਪੂਰ ਇਹ ਖਬਰ ਪਹੁੰਚ ਸਕੇ ਤੇ ਉਹ ਵੀ ਇਹਨਾਂ ਉਮਦਾ ਤੇ ਲਾਭਦਾਇਕ ਜਾਣਕਾਰੀਆਂ ਤੋਂ ਜਾਣੂ ਹੋ ਸਕਣ। ਸੋ ਇਸ ਖਬਰ ਦੇ ਵਿੱਚ ਬਹਿਰਹਾਲ ਇੰਨਾ ਹੀ, ਮੈਨੂੰ ਦਿਓ ਇਜਾਜ਼ਤ ਤੇ ਦੇਖਦੇ ਰਹੋ Hamdard tv. ਲਓ ਜੀ, ਕਰਨਲ ਬਾਠ ਮਾਮਲੇ ਦੇ ਵਿੱਚ ਇੱਕ ਵੱਡੀ ਅਪਡੇਟ ਲੈ ਕੇ ਮੁੜ ਤੁਹਾਡੇ ਮੁਖਾਤਬ।